ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਮੋਹਾਲੀ ਦੇ ਡੇਰਾਬੱਸੀ ਬਲਾਕ ਦੇ ਪਿੰਡ ਭੁਖੜੀ ਵਿਖੇ ਕੇਂਦਰ ਸਰਕਾਰ ਵੱਲੋਂ ਵੱਖ-ਵੱਖ ਵਰਗਾਂ ਲਈ ਚਲਾਈਆਂ ਜਾ ਰਹੀਆਂ ਭਲਾਈ ਸਕੀਮਾਂ ਬਾਰੇ ਜਾਣੂ ਕਰਵਾਉਣ ਅਤੇ ਲਾਭਪਾਤਰੀਆਂ ਨੂੰ ਸੇਵਾਵਾਂ ਦੇਣ ਲਈ ਵੱਖ-ਵੱਖ ਵਿਭਾਗਾਂ ਵੱਲੋਂ ਕੈਂਪ ਲਗਾਏ ਗਏ। ਇਸ ਮੌਕੇ ਲੋਕਾਂ ਨੇ ਸਟਾਲਾਂ ਦਾ ਨਿਰੀਖਣ ਕਰਕੇ ਆਯੁਸ਼ਮਾਨ ਕਾਰਡ, ਉਜਵਲਾ ਯੋਜਨਾ, ਮਾਤਰੂ ਬੰਦਨਾ ਯੋਜਨਾ, ਮਗਨਰੇਗਾ ਸਮੇਤ ਆਧਾਰ ਕਾਰਡ ਬਣਾਉਣ ਅਤੇ ਅਪਡੇਟ ਕਰਾਉਣ ਬਾਰੇ ਜਾਣਕਾਰੀ ਲਈ। ਉਹਨਾਂ ਡਰੋਨ ਵਿਧੀ ਰਾਹੀਂ ਖਾਦ ਸਪਰੇਅ ਕਰਨ ਦੀ ਵਿਧੀ ਨੂੰ ਦੇਖਿਆ। ਇਸ ਤੋਂ ਇਲਾਵਾ ਇੱਕ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ, ਜਿਸ 'ਚ ਲੋਕਾਂ ਨੇ ਬੀਪੀ, ਸ਼ੂਗਰ ਅਤੇ ਖੂਨ ਦੀ ਜਾਂਚ ਕਰਵਾਈ। ਟੀਬੀ ਦੇ ਖਾਤਮੇ ਬਾਰੇ ਕੌਮੀ ਪ੍ਰੋਗਰਾਮ ਤਹਿਤ ਸ਼ੱਕੀ ਮਰੀਜ਼ਾਂ ਦੀ ਜਾਂਚ ਕੀਤੀ ਗਈ। ਸੰਕਲਪ ਯਾਤਰਾ ਸੰਬੰਧੀ ਪਿੰਡ ਵਿੱਚ ਆਸ਼ਾ ਵਰਕਰਾਂ ਵੱਲੋਂ ਪੇਂਡੂ ਸਿਹਤ ਸਫਾਈ ਕਮੇਟੀਆਂ ਤੇ ਜਨ ਆਰੋਗਯ ਸਮਿਤੀ ਮੈਂਬਰਾਂ ਨੂੰ ਸਰਕਾਰੀ ਯੋਜਨਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਪਿੰਡ ਦੇ ਲੋਕਾਂ ਨੇ ਜਾਗਰੂਕਤਾ ਵੈਨ ਰਾਹੀਂ ਕੇਂਦਰੀ ਯੋਜਨਾਵਾਂ ਦੀ ਜਾਣਕਾਰੀ ਮਿਲਣ ਤੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਨਰੇਗੇ 'ਚ ਲੱਗੇ ਹੋਏ ਆ ਜੀ, ਨਰੇਗੇ 'ਚ ਕੰਮ ਕਰਦੇ ਆ ਜੀ। 303 ਰੁਪਈਆ ਜੀ 100 ਦਿਨ ਮਿਲਦੇ। ਸਾਨੂੰ ਵਧੀਆ ਫਾਇਦਾ ਮਿਲਦਾ ਹੈ, ਸਾਡੇ ਪਿੰਡ 'ਚ ਰੁਜ਼ਗਾਰ ਮਿਲਦਾ ਹੈ ਸਾਨੂੰ, ਤੇ ਇਹੀ ਬਹੁਤ ਧੰਨਵਾਦ ਹੈ ਜੀ।
ਨਰੇਗਾ ਦਾ ਕੰਮ ਕਰਦੇ ਜੀ, 303 ਰੁਪਏ ਦਿਹਾੜੀ ਆ ਜੀ, ਕਣਕ ਵੀ ਮਿਲਦੀ ਆ ਸਾਨੂੰ ਜੀ। ਅਸੀਂ ਬਹੁਤ ਖੁਸ਼ ਹਾਂ ਜੀ, ਸ਼ੁਕਰੀਆ ਜੀ ਮੋਦੀ ਦਾ।
आयुष्मान कार्ड बनवाने आई थी जी, आयुष्मान कार्ड बन गया 2 मिनट में, 5 लाख तक इलाज मुफ्त हो सकता है। धन्यवाद मोदी जी।
ਰਾਜੀਵ ਕੁਮਾਰ, ਪਿੰਡ ਭੁੱਖੜੀ। ਸਾਡੇ ਪਿੰਡ ਵਿੱਚ ਅੱਜ ਜਿਹੜੀ ਵੈਨ ਆਈ ਆ, ਇਹਦਾ ਸਾਨੂੰ ਬਹੁਤ ਲਾਭ ਹੋਇਆ। ਇਹਨਾਂ ਨੇ ਉਜਵਲਾ ਯੋਜਨਾ ਬਾਰੇ ਤੇ ਜਿਹੜੇ ਸਾਡੇ ਪਿੰਡ ਵਿੱਚ ਕੱਚੇ ਮਕਾਨਾਂ ਦੇ 7-8 ਬੰਦਿਆਂ ਦੇ ਪੈਸੇ 1,20,000 ਆ ਗਏ। ਮੈਂ ਮੋਦੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ।